ਧੱਕੇਸ਼ਾਹੀ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਰਾਜਾ ਸ਼ਾਹੀ, ਰਾਜਾ ਸ਼ਾਹੀ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਰਾਜਾ ਸ਼ਾਹੀ।
ਅਰੇ ਯਾਰ।
ਬਾਹਰ ਵੀ ਧੱਕਾ ਨਹੀਂ ਜਾਂਦੇ, ਅੰਦਰ ਵੀ ਅੰਦਰ ਵੀ ਧੱਕਾ, ਬਾਹਰ ਵੀ ਧੱਕਾ। ਇਹ ਰਾਜਾ ਸ਼ਾਹੀ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ। ਯਾਰ ਯਾਰ ਕੌਣ ਹੈ ਯਾਰ? ਪਾਣੀ ਲਿਆਓ, ਪਾਣੀ, ਪਾਣੀ ਲਿਆਓ, ਪਾਣੀ, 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 ਪਾਣੀ ਫੜੋ, ਪਾਣੀ। ਸਰ, ਅੱਜ ਤੱਕ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ, ਕੀ ਕਹਿਣਾ?
ਲੋਕੀ ਹੋ ਰਿਹਾ ਡੈਮੋਕ੍ਰੇਸੀ ਹੈ, ਲੋਕਤੰਤਰ ਹੈ ਕੋਈ।
ਹੋਰ ਵੀ ਗੱਲਬਾਤ ਕਰਦੇ ਆ, ਵਿਧਾਇਕਾਂ ਨਾਲ ਗੱਲ ਕਰਦੇ ਆ ਕਿ ਵਰੁਣ ਭਾਈ, ਵਰੁਣ ਭਾਈ, ਉਹ ਵਰੁਣ ਭਾਈ, ਉਹ ਵਰੁਣ ਭਾਈ, ਪਿੱਛੇ ਹਟਣਾ, ਪਿੱਛੇ ਵਰੁਣ ਭਾਈ।
ਚਲੋ ਚਲੋ ਚਲੋ।
ਪਿੱਛੇ ਹੋ। ਪੰਜਾਬ ਸਰਕਾਰ ਮੁਰਦਾਬਾਦ। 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 ਪੰਜਾਬ ਸਰਕਾਰ ਮੁਰਦਾਬਾਦ।
ਇਹ ਪਾਰਲੀਮੈਂਟ ਇਹ ਗਰੀਬ ਲੋਕਾਂ ਦੀਆਂ ਮੰਗਾਂ ਵਾਸਤੇ ਬਣੀ ਸੀ, ਗਰੀਬਾਂ ਦੀ ਆਵਾਜ਼ ਸੀ।
ਗੁੰਡੇ ਮੁਰਦਾਬਾਦ।
ਆਪਣੀ ਆਵਾਜ਼ ਮੁਰਦਾਬਾਦ। ਲੋਕਤੰਤਰ ਦਾ ਘਾਣ ਇਹਨਾਂ ਲੋਕਾਂ ਨੇ ਕੀਤਾ, ਲੋਕਤੰਤਰ ਦਾ ਘਾਣ, ਡੈਮੋਕ੍ਰੇਸੀ ਦਾ ਘਾਣ ਕੀਤਾ ਇਹਨਾਂ ਲੋਕਾਂ ਨੇ। ਪਹਿਲਾਂ ਸਾਡੀਆਂ ਪੱਗਾਂ ਰੋਲੀਆਂ, ਪੰਜਾਬ ਦੀ ਸ਼ਾਨ ਰੋਲੀ ਹੈ, ਇਹ ਸਾਡੀਆਂ ਚੁੰਨੀਆਂ ਰੋਲੀਆਂ, ਪੰਜਾਬ ਦੀ ਸ਼ਾਨ ਰੋਲੀ ਹੈ। ਇਹ ਮੁਰਦਾ ਸਰਕਾਰ, ਮੁਰਦਾ ਸਰਕਾਰ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਪੀਕਰ ਮੁਰਦਾਬਾਦ।
ये भी कहा जा रहा है कि ये विधायक
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਜ ਤੁਸੀਂ ਦੇਖੇ
ਲੋਕਾਂ ਨੇ ਭੇਜਿਆ, ਲੋਕਾਂ ਨੇ।
ਪਿੱਛੇ, ਪਿੱਛੇ।
ਇਸ ਕੈਪਟਨ ਨੇ ਤਾਂ ਬਾਹਰ ਲੋਕ ਰੋਕੇ, ਰਾਜਾ ਸ਼ਾਹੀ।
ਅੱਜ ਤੁਸੀਂ ਦੇਖ ਇਹ ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ, ਪੰਜਾਬ ਦੀ ਵਿਧਾਨ ਸਭਾ ਦੇ ਇਤਿਹਾਸ 'ਚ ਵੀ ਆਪੋਜੀਸ਼ਨ ਨੂੰ ਘੜੀਸ ਘੜੀਸ ਕੇ ਇਸ ਤਰੀਕੇ ਨਾਲ ਬਾਹਰ ਕੱਢਿਆ। ਕਾਰਨ ਸਾਫ਼ ਹੈ, ਅਸੀਂ ਸਿਰਫ ਸਿੰਪਲ ਪ੍ਰੋਟੈਸਟ ਕੀਤਾ ਸੀ ਵੀ ਸਾਡੇ ਦੋ ਮੈਂਬਰ ਕੋਈ ਸਸਪੈਂਡ ਕੀਤੇ ਹੋਏ ਆ, ਉਹਨਾਂ ਨੂੰ ਤਾਂ ਗੇਟ ਤੇ ਨਾ ਰੋਕੋ, ਘੱਟੋ ਘੱਟ ਬਿਲਡਿੰਗ 'ਚ ਆਉਣ ਦਿਓ। ਕੀ ਕਰ ਰਿਹਾ ਬਾਬਾ? ਪਰ ਇਲੈਕਟਡ ਐਮਐਲਏ ਨੂੰ ਨਾ ਲਾਇਬ੍ਰੇਰੀ ਨਾ ਲਾਊਂਜ ਕਿਤੇ ਨਹੀਂ ਬੈਠਣ ਦਿੱਤਾ ਜਾ ਰਿਹਾ। ਇਸ ਕਰਕੇ ਅਸੀਂ ਪ੍ਰੋਟੈਸਟ ਕੀਤਾ ਸੀ। ਸਾਡਾ ਸਾਇਲੈਂਟ ਪ੍ਰੋਟੈਸਟ ਸੀਗਾ, ਸਿੰਪਲ ਪ੍ਰੋਟੈਸਟ ਸੀ, ਪਰ ਸਾਨੂੰ ਸਾਰੀ ਪਾਰਟੀ ਨੂੰ ਸਸਪੈਂਡ ਕੀਤਾ ਗਿਆ। ਕਦੇ ਵੀ ਬੰਦੇ ਦਾ ਨਾਂ ਲਏ ਬਿਨਾਂ ਸਸਪੈਂਡ ਕੀਤਾ, ਪਾਰਟੀ ਦਾ ਨਾਂ ਨਹੀਂ। ਇਸ ਕਰਕੇ ਜੋ ਹੋਇਆ ਅਸੀਂ ਸਰਾਸਰ ਧੱਕਾ ਹੈ, ਬਦਮਾਸ਼ੀ ਹੈ।
ਤੁਸੀਂ ਇੱਕ ਮਿੰਟ ਹੁਣ ਵੀ ਦੇਖ ਲਓ, ਆ ਜਿਹੜੇ ਜਿਹੜੇ ਸਾਡੇ ਕਿਸੇ ਦੇ ਨਾਂ ਦਾ ਕਿਸੇ ਦੇ ਨਾਂ ਦਾ ਇੱਥੇ ਬੋਰਡ ਨਹੀਂ ਲੱਗਿਆ ਹੋਇਆ ਹੈਗਾ, ਸਾਨੂੰ ਅੰਦਰ ਜਾਣੋਂ ਇਹ ਰੋਕ ਨਹੀਂ ਸਕਦੇ ਹੈਗੇ। ਅੱਜ ਇਹਨਾਂ ਨੇ ਡੈਮੋਕ੍ਰੇਸੀ ਦਾ ਘਾਣ ਕੀਤਾ, ਕਤਲ ਕੀਤਾ ਇਹਨਾਂ ਨੇ, ਇਹ ਸਰਕਾਰ ਨੇ, ਇਹ ਸਪੀਕਰ ਨੇ। ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਸਾਨੂੰ ਅੰਦਰ ਜਾਣਾ ਸਾਡਾ ਹੱਕ ਹੈ, ਅੰਦਰ ਜਾਣਾ ਸਾਡਾ ਹੱਕ ਹੈ। ਪਰ ਕਿਵੇਂ ਕਿਵੇਂ ਘੜੀਸ ਘੜੀਸ ਕੇ ਬਾਹਰ ਸਿੱਟਿਆ ਜਾਂਦਾ ਹੈ।
ਸਾਡਾ ਨਾਮ ਬੋਰਡ ਤੇ ਨਹੀਂ ਲਿਖਿਆ ਗਿਆ ਤੇ ਸਾਨੂੰ ਰੋਕ ਕਿਵੇਂ ਸਕਦੇ ਆ? ਸਾਡਾ ਸੰਵਿਧਾਨਕ ਹੱਕ ਕਿਵੇਂ ਖੋਹ ਸਕਦੇ ਆ? ਸਿਰਫ ਇੰਨਾ ਕੁ ਰੌਲਾ, ਹੋਰ ਕੋਈ ਰੌਲਾ ਨਹੀਂ।
ਮੈਨੂੰ ਜਾਣ ਦਿਓ, ਮੈਨੂੰ ਜਾਣ ਦਿਓ, ਮੈਨੂੰ ਤਾਂ ਜਾਣ ਦਿਓ।
ਆਵਾਜ਼ ਚੱਕੀ, ਉਦੋਂ ਸਰਕਾਰ ਦੇ ਇਸ਼ਾਰੇ ਦੇ ਉੱਪਰ ਸਪੀਕਰ ਨੇ ਉਹਨਾਂ ਨੂੰ ਪੂਰੇ ਸਦਨ ਦੇ ਵਿੱਚੋਂ, ਪੂਰੇ ਸੈਸ਼ਨ ਦੇ ਵਿੱਚੋਂ ਬਾਹਰ ਕਰ ਦਿੱਤਾ। ਤੇ ਕੱਲ ਅਸੀਂ ਬਾਰ-ਬਾਰ ਹਰ ਰੋਜ਼ ਇਸ ਗੱਲ ਦੀ ਮੰਗ ਕਰਦੇ ਰਹੇ, ਪਰ ਅਸੀਂ ਸਦਨ ਦੇ ਵਿੱਚ ਹਾਜ਼ਰ ਰਹੇ ਕਿਉਂਕਿ ਸਾਨੂੰ ਲੋਕਾਂ ਨੇ ਇੱਥੇ ਆਪਦੀ ਆਵਾਜ਼ ਬਣਾ ਕੇ ਭੇਜਿਆ। ਅਸੀਂ ਲੋਕਾਂ ਦੀ ਆਵਾਜ਼ ਚੱਕਣਾ ਚਾਹੁੰਦੇ ਸੀਗੇ, ਪਰ ਅੱਜ ਇਸ ਸਪੀਕਰ, ਮੈਂ ਸਮਝਦਾ ਕਿ ਸਪੀਕਰ ਨੇ ਅੱਜ ਇਸ ਚੇਅਰ ਦਾ ਕਤਲ ਕੀਤਾ, ਸੰਵਿਧਾਨ ਦਾ ਕਤਲ ਕੀਤਾ ਕਿ ਜਦ ਇਸ ਸਾਡੇ ਭਰਾ ਸਿਮਰਜੀਤ ਬੈਂਸ ਨੇ ਔਰ ਸੁਖਪਾਲ ਖਹਿਰਾ ਨੇ ਕੱਲ ਮਸਲਾ ਚੱਕਿਆ ਕਿ ਸਪੀਕਰ ਦਾ ਆਪ ਦਾ ਜਵਾਈ ਡਾਕਟਰ ਧਰੋਵ ਸਿੰਘ, ਉਹਦਾ ਉਹਦੇ ਉੱਪਰ ਇੱਕ ਇਲੀਗਲ ਸੈਂਡ ਮਾਈਨਿੰਗ ਦੇ ਵਿੱਚ ਪਰਚਾ ਦਰਜ ਹੈ, ਤੇ ਅੱਜ ਇਹਨਾਂ ਨੇ ਇੱਕ ਨਾਦਰਸ਼ਾਹੀ ਹੁਕਮ ਸੁਣਾ ਦਿੱਤਾ ਕਿ ਸਦਨ ਦੇ ਵਿੱਚ ਤਾਂ ਛੱਡੋ, ਉਹਨਾਂ ਨੂੰ ਇਸ ਬਿਲਡਿੰਗ ਦੇ ਵਿੱਚ ਆਉਣ ਤੋਂ ਰੋਕ ਦਿੱਤਾ ਗਿਆ ਬਾਹਰ। ਮੈਂ ਸਮਝਦਾ ਕਿ ਇਹ ਸਰਕਾਰ ਔਰ ਉਸ ਤੋਂ ਮਗਰ ਜਦੋਂ ਅਸੀਂ ਆਪਦੀ ਪੀਸਫੁਲ ਤਰੀਕੇ ਦੇ ਨਾਲ ਆਵਾਜ਼ ਚੱਕ ਰਹੇ ਸੀਗੇ, ਜਿਹੜਾ ਕਿ ਸਾਡਾ ਸੰਵਿਧਾਨਕ ਹੱਕ ਹੈ, ਉਸ ਤੋਂ ਬਾਅਦ ਕਿਸ ਤਰ੍ਹਾਂ ਸਾਡੇ ਭਰਾ ਦੀ ਦੀ ਪੱਗਾਂ ਰੋਲੀਆਂ ਗਈਆਂ, ਕਿਸ ਤਰ੍ਹਾਂ ਪੰਜਾਬ ਦੇ ਵਿੱਚ ਪੰਜਾਬ ਪੰਜਾਬੀਅਤ ਦਾ ਘਾਣ ਹੋ ਰਿਹਾ ਹੈ, ਕਿਸ ਤਰ੍ਹਾਂ ਸਾਡੇ ਸਾਡੀਆਂ ਭੈਣਾਂ ਨੂੰ ਦੀਆਂ ਚੁੰਨੀਆਂ ਨੂੰ ਹੱਥ ਪਾਇਆ ਗਿਆ। ਮੈਂ ਸਮਝਦਾ ਕਿ ਸਰਕਾਰ ਦੇ ਲਈ ਅੱਜ ਡੁੱਬ ਮਰਨ ਦਾ ਦਾ ਦਿਨ ਹੈ। ਸਪੀਕਰ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿ ਉਹ ਇਸ ਤਰ੍ਹਾਂ ਅੰਨਾ ਬੋਲਾ ਹੋ ਕੇ ਉਹ ਇਸ ਸਪੀਕਰ ਦੇ ਇਸ ਸੀਟ ਦੇ ਉੱਪਰ ਬੈਠ ਕੇ ਤੇ ਅੱਜ ਅੱਜ ਪੰਜਾਬ ਦੇ ਵਿੱਚ ਸੰਵਿਧਾਨ ਦਾ, ਡੈਮੋਕ੍ਰੇਸੀ ਦਾ ਕਤਲ ਹੋਇਆ। ਤੇ ਸਰਕਾਰ ਨੂੰ ਮੈਂ ਨਹੀਂ ਸਮਝਦਾ ਹੈਗਾ ਕਿ ਮਾਫੀ ਮੰਗਣ, ਕਿਉਂਕਿ ਬੜੇ ਬੇਸ਼ਰਮ ਨੇ, ਪਰ ਇਹ ਜਿਹੜੀ ਲੜਾਈ ਹੈ, ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ, ਕਿਉਂਕਿ ਇਸ ਤਰ੍ਹਾਂ ਦਾ ਜਿਹੜਾ ਪਹਿਲਾਂ ਦਸ ਸਾਲ, ਪੰਦਰਾਂ ਸਾਲ ਤੋਂ ਲੰਮੇ ਸਮੇਂ ਤੋਂ ਕਾਂਗਰਸੀ ਪਹਿਲਾਂ ਮੁਲਕ ਲੁੱਟਦੇ ਰਹੇ ਤੇ ਹੁਣ ਇਹ ਪੰਜਾਬ ਨੂੰ ਲੁੱਟਣ ਪੈ ਗਏ ਨੇ। ਇਹ ਕੰਮ ਪੰਜਾਬ ਦੇ ਵਿੱਚ ਚੱਲਣ ਨਹੀਂ ਦੇਵਾਂਗੇ ਅਸੀਂ। ਸਾਨੂੰ ਨਹੀਂ ਪਤਾ ਕਦੋਂ ਵਾਸਤੇ ਅੱਜ ਕੀਤਾ, ਇਹ ਕੱਲ੍ਹ ਕੀਤਾ ਗਿਆ। ਸਾਨੂੰ ਤਾਂ ਹਾਲ ਦੇਖ ਲਓ ਸਾਡੇ ਸਾਥੀਆਂ ਦਾ ਕੀ ਕੀਤਾ, ਪਰ ਇਹ ਕੰਮ ਹੈ ਜਿਹੜਾ ਅਸੀਂ ਚੱਲਣ ਨਹੀਂ ਦੇਵਾਂਗੇ। ਅਸੀਂ ਲੋਕਾਂ ਦੇ ਵਿੱਚ ਜਾ ਕੇ ਸਰਕਾਰ ਨੂੰ, ਇਸ ਤੋਤੇ ਸਪੀਕਰ ਨੂੰ ਅਸੀਂ ਐਕਸਪੋਜ਼ ਕਰਾਂਗੇ।
ਪੱਗਾਂ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੱਗਾਂ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੋਲੋ ਸਪੀਕਰ।